ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੰਨੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਜਨਤਕ ਹੋਈ, ਵਾਇਰਲ ਹੋਈ। ਉਸ ਵੀਡੀਓ ਦੇ ਵਿੱਚ ਇੱਕ ਸਕੂਲ ਦੇ ਛੋਟੇ ਬੱਚੇ ਨੂੰ ਅਧਿਆਪਕ ਪੁੱਛਦਾ ਹੈ ਕਿ ਕੀ ਖਾ ਕੇ ਆਇਆ, ਤਾਂ ਉਹ ਕਹਿੰਦਾ ਕਿ ਅੱਜ ਕੁਝ ਨਹੀਂ ਖਾਦਾ, ਆਟਾ ਹੀ ਹੈ ਨਹੀਂ ਸੀ। ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਅਸੀਂ ਵਿਕਾਸ ਦੀਆਂ ਗੱਲਾਂ ਕਰਦੇ ਹਾਂ, ਤਰੱਕੀ ਦੀਆਂ ਗੱਲਾਂ ਕਰਦੇ ਹਾਂ, ਤਾਂ ਇਹਨਾਂ ਬੱਚਿਆਂ ਦਾ ਭਵਿੱਖ ਕਿੱਥੇ ਸੁਰੱਖਿਅਤ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਆਟਾ ਹੀ ਹੈ ਨਹੀਂ, ਕਿਉਂਕਿ ਬੱਚੇ ਕਦੇ ਵੀ ਝੂਠ ਨਹੀਂ ਬੋਲਦੇ ਹੁੰਦੇ, ਬੱਚਿਆਂ ਦੇ ਮੂੰਹੋਂ ਸੱਚ ਹੀ ਨਿਕਲਦਾ ਹੁੰਦਾ ਹੈ। ਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕਾਫੀ ਕੁਝ ਹੁੰਦਾ ਨਜ਼ਰ ਆਇਆ। ਤੇ ਹੁਣ ਸਾਬਕਾ ਵਿਧਾਇਕ ਨੇ Raminder Singh Awla, ਉਹ ਪਹੁੰਚੇ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਪਰਿਵਾਰ ਦੇ ਵਿੱਚ ਉਹਦੇ ਜਿਹੜੇ ਬੱਚੇ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਪੱਕੀ ਨੌਕਰੀ ਵੀ ਦੇ ਦਿੱਤੀ, ਕੈਸ਼ ਵੀ ਭੇਂਟ ਕਰ ਦਿੱਤਾ ਤੇ ਹੋਰ ਵੀ ਕਈ ਸਮਾਜ ਸੇਵੀ ਸੰਸਥਾਵਾਂ ਇਸ ਪਰਿਵਾਰ ਦੇ ਲਈ ਮਦਦ ਲੈ ਕੇ ਲਗਾਤਾਰ ਪਹੁੰਚ ਰਹੀਆਂ ਨੇ।
ਗੌਰਵ ਅੰਮ੍ਰਿਤ ਦੇ ਘਰੇ ਆਏ ਹੋ, ਕੀ ਤੁਸੀਂ ਸਹੂਲਤ ਦੇਣ ਆਏ ਹੋ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੋ ਰਹੇ ਆ?
ਦੇਖੋ, ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਹਾਂ, ਅਸੀਂ ਕੀਤੀ ਹੈ ਪਰਿਵਾਰ ਦੀ। ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ, ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਵੱਧ ਰਹੇ ਹੈ, ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਔਰ ਦੂਸਰੀ ਗੱਲ, ਜਿਹੜਾ ਰਾਸ਼ਨ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਤੌਰ ਤੇ ਅਫਸਰਾਂ ਨੂੰ, ਪੰਚਾਇਤ ਅਫਸਰਾਂ ਨੂੰ ਵੀ, ਸੈਕਟਰੀਆਂ ਨੂੰ ਵੀ। ਉਹ ਜਦੋਂ ਪਿੰਡਾਂ 'ਚ ਜਾਂਦੇ ਆ, ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਿਵੈਲਪਮੈਂਟ ਦਾ, ਜਿਵੇਂ ਅੱਜ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ, ਜਿੰਨੀਆਂ ਫੰਡਸ ਪਏ ਸੀ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ। ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ। ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ।
ਸਰ, ਇੱਕ ਵੱਡਾ ਸਵਾਲ ਹੈ ਕਿ ਵੀਹ ਤਰੀਕ ਨੂੰ ਵੀਡੀਓ ਬਣੀ, ਤੇਈ ਤਰੀਕ ਨੂੰ ਵਾਇਰਲ ਹੋਈ, ਅੱਜ ਸਤਾਈ ਤਰੀਕ ਹੋ ਗਈ ਹੈ।
ਆਵਲਾ ਸਾਹਿਬ, ਜਦੋਂ ਇਹ ਵੀਡੀਓ ਵੇਖੀ,
ਸੱਤ ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ, ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚੇ ਹੈ, ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ। ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ?
ਨਹੀਂ, ਦੇਖੋ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ। ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ।
ਤੁਸੀਂ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ?
ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ। ਅੱਖਾਂ 'ਚ, ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ। ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ। ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਗੋਰੇ ਸੀਗੇ। ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ। ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿ ਉਹ ਕੀ ਬੋਲਦਾ। ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ, ਉਹਨਾਂ ਦੇ ਬੱਚੇ ਅੱਜ ਭੁੱਖੇ।
ਆਵਲਾ ਜੀ, ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ, ਨਗਦ ਵੀ ਦੇ ਕੇ ਚੱਲੇ, ਕੀ ਸੁਨੇਹਾ ਹੈਗਾ ਹੋਰ ਸਮਾਜ ਸੇਵੀਆਂ ਦੇ ਲਈ ਵੀ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਕੁ ਹੋਇਆ, ਆਧਾਰ ਕਾਰਡ ਹੀ ਨਹੀਂ ਬਣੇ ਇਹਨਾਂ ਦੇ, ਰਾਸ਼ਨ ਕਾਰਡ ਹੀ ਨਹੀਂ ਬਣੇ, ਹੋਰ ਕੀ ਹੋ ਸਕਦਾ?
ਸਰ, ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ
ਦੇਖੋ, ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਜਿਹੜਾ ਕਣਕ ਆਉਂਦੀ ਉਹ ਮਿਲਦੀ ਨਹੀਂ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੇ ਪ੍ਰੂਫ ਨਹੀਂ ਬਣੇ ਸੀ, ਆਧਾਰ ਕਾਰਡ ਨਹੀਂ ਬਣੇ ਸੀ, ਕਿਉਂਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਤੇ ਜਦੋਂ ਅਸੀਂ ਆਧਾਰ ਕਾਰਡ ਬਣਾਉਣਾ ਤੇ ਉਹਨਾਂ ਨੇ ਕਹਿਣਾ ਵੀ ਚਲੋ ਫਾਰਮ ਭਰ ਦਿਓ, ਅਸੀਂ ਫਾਰਮ ਭਰ ਕੇ ਆ ਜਾਣਾ ਤੇ ਰਿਜੈਕਟ ਹੋ ਜਾਣੇ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਿਜੈਕਟ ਹੋ ਜਾਂਦੇ।
ਇੱਥੇ ਪੁੱਤ, ਇੱਥੇ ਖੜਾ।
ਤੁਸੀਂ ਨਾ ਜੀਵਾ ਰਾਈ ਜੀਵਾ ਰਾਈ ਅਸੀਂ ਗਏ ਤੇ ਉੱਥੇ ਸਾਡੇ ਕਹਿ ਕੇ ਤੇ ਆਧਾਰ ਕਾਰਡ ਬਣਵਾ ਲਿਆ ਤੇ ਫਿਰ ਸਾਡਾ
ਨਹੀਂ, ਗੱਡੀ 'ਚ ਨਹੀਂ ਬਹਿਣਾ। ਗੱਡੀ 'ਚ ਉਹ ਉਧਰ ਜਾਓ ਬਹਿ।
ਫਿਰ ਸਾਡੇ ਵੀ ਰਾਸ਼ਨ ਕਾਰਡ ਇਸ ਲਈ ਨਹੀਂ ਬਣਿਆ। ਪਹਿਲਾਂ ਇਹਨਾਂ ਦਾ ਬਣਿਆ ਸੀ ਮੰਮੀ ਹਰਾਂ ਨਾਲ, ਜਦੋਂ ਸਾਡੀ ਮੈਰਿਜ ਹੋ ਗਈ ਤੇ ਉਦੋਂ ਕੱਟਿਆ ਗਿਆ ਰਾਸ਼ਨ ਕਾਰਡ। ਉਹ ਕਹਿੰਦੇ ਚੱਲ ਦੁਬਾਰੇ ਬਣਾਉਣ ਦੇ ਪ੍ਰੂਫ ਬਣ ਗਏ। ਫਿਰ ਉਹ ਆਂਦੇ ਵੀਰੇ ਹਾਲੇ ਸਾਈਡ ਨਹੀਂ ਖੁੱਲੀ, ਜਦੋਂ ਸਾਈਡ ਖੁੱਲੇਗੀ ਨਾ ਤਾਂ ਅਸੀਂ ਉਦੋਂ ਜ਼ਰੂਰ ਤੁਹਾਡਾ ਨਾਂ ਪਾਵਾਂਗੇ। ਹਾਲੇ ਤਾਂ ਵੀਰੇ ਅਸੀਂ ਗੇੜੇ ਗੂੜੇ ਮਾਰ ਕੇ ਤੇ ਥੱਕ ਕਰ ਕੇ ਤੇ ਘਰੇ ਬਹਿ ਗਏ। ਬੱਚਿਆਂ ਨੂੰ ਇੰਨੀ ਗਰਮੀ 'ਚ ਜਾਂ ਠੰਡ 'ਚ ਚੱਲ ਜਾਣਾ ਕਿੰਨਾ ਮੁਸ਼ਕਲ ਹੈ।
ਅਸੀਂ ਨੰਬਰ ਦਿੱਤੇ ਤੇ ਸਾਨੂੰ ਕਿਤੇ ਕਰ ਲੈਂਦੇ, ਤੁਹਾਡੇ ਅਸੀਂ ਬਣਵਾ ਦੇਣੇ ਸੀ। ਹੁਣ ਬਣ ਗਿਆ ਕੁਝ ਕਿ ਨਹੀਂ ਬਣਿਆ?
ਹੁਣ ਲੈ ਗਏ ਜੀ, ਲਿਖ ਕੇ ਲੈ ਗਏ ਰਾਸ਼ਨ ਕਾਰਡ ਬਣਨਾ।
ਅੱਛਾ, ਕੋਈ ਨਹੀਂ, ਕੱਲ ਪਤਾ ਕਰਕੇ ਤੁਹਾਨੂੰ ਦੱਸ
ਆਵਲਾ ਸਾਹਿਬ ਦਾ ਪਹਿਲਾਂ ਵੀ ਸੀਗਾ ਬਹੁਤ ਜੀ ਤੁਸੀਂ ਜੀ।
ਆ
ਧੰਨਵਾਦ ਵੀਰੇ। ਵੀਰੇ ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਈ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹਦੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਇਹ ਇਹ ਕਰੋਗੇ ਕਿ ਤੁਸੀਂ ਕਰੋਗੇ?
ਜਿੱਦਾਂ ਮਰਜ਼ੀ ਦੇਖ ਲਓ, ਚਾਹੇ ਇਹਨਾਂ ਨੂੰ ਦਵਾ ਦਿਓ। ਇਹਨਾਂ ਦੀਆਂ ਅੱਖਾਂ ਖਰਾਬ ਨੇ।
ਇਹਨਾਂ ਦੀਆਂ ਅੱਖਾਂ ਬਹੁਤ ਖਰਾਬ ਨੇ।
ਬਹਿਣ ਵਾਲੀ ਤਾਂ ਕਰ ਸਕਦਾ ਨਾ?
ਹਾਂਜੀ, ਬਹਿ ਹਾਂਜੀ।
ਪਾਣੀ ਪੂਣੀ ਪਿਆਉਣ ਵਾਲੀ। ਕੋਈ ਨਹੀਂ,
ਇਹਨਾਂ ਮੁੰਡੇ ਦਾ ਦਾਦਾ ਹੈਗਾ, ਉਹ ਵੀ ਕਰ ਲੈਂਦੇ ਜੀ, ਬਜ਼ੁਰਗ ਨੇ।
ਹਾਂਜੀ, ਉਹ ਵੀ ਹਾਂਜੀ, ਅੱਠਵੀਂ ਪੜ੍ਹੀ, ਅੱਠਵੀਂ ਪੜ੍ਹੀ।
ਕਿੰਨਾ ਪੜ੍ਹਿਆ ਜੋ?
ਤੁਹਾਨੂੰ ਦੋਵਾਂ ਨੂੰ ਲਵਾ ਦਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਆਵਲਾ ਦੇ ਦਿਓ ਨੌਕਰੀ ਜੀ, ਕਾਫੀ ਫੈਕਟਰੀਆਂ ਤੁਹਾਡੀਆਂ।
ਨਹੀਂ ਨਹੀਂ ਨਾ, ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ।
ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦੇਣਾ।
ਹਾਂਜੀ।
ਤੇ ਕੱਲ ਤੋਂ ਪੱਕੀ ਨੌਕਰੀ ਤੁਸੀਂ ਤੁਹਾਡੇ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ ਤੇ ਇਕੱਠੇ ਆ ਜਾਇਆ ਕਰੋ।
ਠੀਕ ਹੈ।
ਫਿਰੋਜ਼ਪੁਰ ਤੁਹਾਨੂੰ ਅਹ, ਦੇ ਦਿੰਦੇ ਆ।
ਠੀਕ ਹੈ, ਧੰਨਵਾਦ ਵੀਰ ਜੀ।
ਠੀਕ ਹੈ। ਤੁਸੀਂ ਉੱਥੇ ਅਹ, ਜੋ ਇਹਦੇ ਲੈਵਲ ਦੀ ਹੈ ਇਹਨੂੰ, ਜੋ ਤੁਹਾਡੇ ਲੈਵਲ ਦਾ ਉਹ ਤੁਹਾਨੂੰ ਜਾਂ ਦੇ- ਜੋ ਜੋ ਹੈਪੀ ਆ,
ਠੀਕ ਧੰਨਵਾਦ ਵੀਰ।
ਕਰ ਹੀ ਦਿਓ।
ਮੈਂ ਕਰ ਫੋਨ ਦੇ
ਫੋਨ ਕਰ ਦਿਓ ਨੌਕਰੀ ਆ ਵੀ ਲੈਟਰ ਇਹ ਪ੍ਰੂਫ ਕਰ ਦਿਓ ਇੰਤਜ਼ਾਮ ਨੌਕਰੀ ਦਾ ਵੀ ਕਰ ਦਿਓ।
ਫੋਨ ਫੋਨ ਦੇ।
ਫੋਨ ਭਾਜੀ ਦਾ ਦਿਆ ਜੀ।
ਆਇਓ ਸੁਖਦੇਵ ਜੀ।
ਬੋਦੀ ਸਾਹਿਬ ਨੂੰ ਨੌਕਰੀ।
ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਅੱਛਾ, ਇੱਕ ਨਾ ਇੱਕ ਨਾ ਅਹ, ਅੰਮ੍ਰਿਤਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ, ਜ਼ਰੂਰੀ ਹੈ ਬਹੁਤ। ਹਾਂ, ਨੌਲ ਪਿੰਡ, ਨੌਲ ਪਿੰਡ ਸੈਦੇ ਕੇ ਨੌਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਣਗੇ। ਨਹੀਂ ਨਹੀਂ, ਨਾਲ ਆਣਗੇ ਤੇ ਇਹਨਾਂ ਦੀ ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ। ਹਾਂਜੀ,
ਇੱਕ ਮਿੰਟ ਪੁੱਤ, ਫਿਰ ਚਲੀ ਗਈ ਫਿਰ ਦੋ ਮਿੰਟ।
ਠੀਕ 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 ਹੈ। ਖੁਸ਼
ਲਓ ਵੀ ਮੁੰਡਿਆ ਤੁਹਾਡਾ
ਧੰਨਵਾਦ ਵੀਰ
ਆ ਚਿੱਠੀ ਤੁਸੀਂ ਲੈ ਲਓ।
ਆਵਲਾ ਸਾਹਿਬ ਹੁਣੀ।
ਜੀ। ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਹੋਰ ਭੈਣ ਭਰਾਵਾਂ ਨੂੰ ਕਹੋ ਵੀ ਆਪਣੇ ਪੰਜਾਬ ਦੇ ਵੱਲੇ ਧਿਆਨ ਦਿਓ ਮਾੜਾ ਜਿਹਾ।
ਦੇਖੋ, ਅਹ, ਕੀ ਹੈ ਕਿ ਇਸ ਵੇਲੇ ਜ਼ਰੂਰਤ ਵੀ ਬਹੁਤ ਹੈ।
ਹਾਂਜੀ ਹਾਂਜੀ।
ਜਿੰਨੀ ਦੇਰ ਤੱਕ ਰੋਜ਼ਗਾਰ ਨਹੀਂ ਮਿਲਦਾ,
ਹਾਂਜੀ ਹਾਂਜੀ।
ਇੱਥੇ ਬਾਹਰੋਂ ਇੰਡਸਟਰੀਆਂ ਨਹੀਂ ਲੱਗਦੀਆਂ, ਕਾਰੋਬਾਰ ਨਹੀਂ ਚੱਲਦਾ, ਤਰੱਕੀ ਨਹੀਂ ਹੁੰਦੀ, ਉਨੀ ਦੇਰ ਤੱਕ ਕੁਝ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ
ਅਸੀਂ ਵੀ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਔਰ ਖਾਸ ਤੌਰ ਤੇ ਭੈਣਾਂ ਨੂੰ।
ਹਾਂਜੀ ਹਾਂਜੀ।
ਇਹ ਵੀਡੀਓ ਦੇਖ ਕੇ, ਇੰਸਟਾਗ੍ਰਾਮ ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਅਹ ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਧੀ, ਤੇ ਉਹ ਵੀਡੀਓ ਦਿਲ ਨੂੰ ਛੂਹ ਗਈ। ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਬੱਚੇ ਦੀ ਥੋੜ੍ਹੀ ਜਿਹੀ ਹੈਲਪ ਕਰਨ ਆਏ ਹਾਂ ਅਸੀਂ, ਤਾਂ ਕਿ ਬੱਚੇ ਦਾ ਫਿਊਚਰ ਥੋੜ੍ਹਾ ਵਧੀਆ ਹੋ ਸਕੇ।
ਇਦਾਂ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਭਾਜੀ ਤੁਹਾਡੇ?
ਮਨ 'ਚ ਇਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ, ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ, ਇੱਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਵੀ ਕੋਈ ਬੱਚਾ ਆਪਾਂ ਨੂੰ ਦਿਖੇ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕੁ- ਕਿੰਨੇ ਕੁ ਆਪਣੇ ਅਹ, ਬੱਚੇ ਗਰੀਬੀ ਦੇ ਵਿੱਚ ਘਿਰੇ ਹੋਏ ਆ, ਜੋ ਕਿ ਮਤਲਬ ਪੜ੍ਹ ਨਹੀਂ ਸਕਦੇ, ਆਪਣੇ ਰੋਟੀ ਅਹ, ਰੋਟੀ ਖਾਣ ਲਈ ਆਟਾ ਨਹੀਂ ਹੈ ਜਿਨ੍ਹਾਂ ਕੋਲੇ, ਤੇ ਬਸ ਇਹਨਾਂ ਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਬਹੁਤ ਭਾਜੀ, ਇੱਕ ਤਾਂ ਉਹ ਬਾਰਡਰ ਏਰੀਏ ਦੇ ਇਸ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ ਤੇ ਇਹੋ ਜਿਹੇ ਕਈ ਪਰਿਵਾਰ ਹੈ?
ਹਾਂਜੀ ਹਾਂਜੀ, ਅਸੀਂ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਹਾਂ, ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਤੇ ਇੱਥੇ ਮਤਲਬ ਬਹੁਤ ਸਾਰੇ ਲੋਕ ਆ ਬਾਰਡਰ ਬੈਲਟ ਦੇ ਵਿੱਚ। ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ, ਬਿਲਕੁਲ ਕੱਚੇ, ਕੱਚੀ ਮਿੱਟੀ ਦੇ ਘਰ ਬਣੇ ਆ, ਤੇ ਹਾਲੇ ਤੱਕ ਵੀ ਉਹ ਅਹ, ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ, ਬਹੁਤ ਪਿਛੜੇ ਹੋਏ ਆ।
ਉਹਨਾਂ ਨੇ ਆਪਾਂ ਨੂੰ ਪਿੰਡ ਅਹ ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇੱਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜ੍ਹਨ ਲਈ, ਅਹ ਪੜ੍ਹਾਈ ਲਈ ਪੈਸੇ ਨਹੀਂ ਹੈ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਵੱਖਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾਰਡਰ ਏਰੀਆ।
ਬਿਲਕੁਲ ਜੀ ਬਿਲਕੁਲ, ਬਾਰਡਰ ਏਰੀਆ ਨੂੰ ਅਲੱਗਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ। ਅਹ ਚਲੋ ਇਹ ਦਾਲ ਆਟਾ ਸਕੀਮ ਤਾਂ ਸੀਗੀ ਪਹਿਲਾਂ, ਪਰ ਉਹ ਵੀ ਕਈ ਲੋਕ ਅਹ, ਉਸ ਤੋਂ ਵੀ ਵਾਂਝੇ ਆ। ਪ੍ਰੋਪਰ ਮਤਲਬ ਉੱਪਰੋਂ ਆਉਂਦਾ ਹੈ, ਪਰ ਉੱਪਰੋਂ ਪੈਸਾ ਆਉਂਦੇ ਆਉਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ। ਇਹ ਪਹੁੰਚਣਾ ਚਾਹੀਦਾ ਹੈ।
ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਬੱਚੇ ਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ ਤੇ ਕਈ ਜਣਿਆਂ ਨੇ ਪਰਿਵਾਰ ਦੀ ਮਦਦ ਕੀਤੀ ਹੈ ਤੇ ਹੁਣ ਜੋ ਉਪਰਾਲਾ ਸਾਬਕਾ ਵਿਧਾਇਕ ਵੱਲੋਂ ਕੀਤਾ ਗਿਆ ਹੈ, ਪਰਿਵਾਰ ਦੇ ਵਿੱਚ ਜੋ ਬੱਚੇ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਨੌਕਰੀ ਪੱਕੀ ਦਵਾਈ ਗਈ ਹੈ, ਕੈਸ਼ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਯਾਨੀ ਕਿ ਇਸ ਬੱਚੇ ਦਾ ਭਵਿੱਖ ਹੁਣ ਸੁਰੱਖਿਅਤ ਹੱਥਾਂ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਮਾਤਾ-ਪਿਤਾ ਇੱਕ ਪੱਕੀ ਸੈਲਰੀ ਤੇ ਪੱਕੀ ਨੌਕਰੀ ਦੇ ਉੱਤੇ ਆਪਣੇ ਘਰ ਦਾ ਗੁਜ਼ਾਰਾ ਚਲਾ ਸਕਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।